ਵੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਜੀ Malout Tractor Mandi। ਅੱਜ ਦੀ ਡੇਟ ਹੈ ਜੀ 10 ਅਗਸਤ 2025। ਤੇ ਆਪਣੇ ਨੂੰ ਬਹੁਤ ਚਿਰ ਹੋ ਗਿਆ ਵੀਡੀਓ ਪਾਈ ਨੂੰ, ਘੱਟੋ ਘੱਟ 1.5 ਤੋਂ 2 ਮਹੀਨੇ ਹੋ ਗਏ ਆਪਾਂ ਕੋਈ ਵੀਡੀਓ ਅਪਲੋਡ ਨਹੀਂ ਕੀਤੀ ਆਪਣੇ ਚੈਨਲ ਤੇ। ਹੁਣ ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਹਰ ਹਫ਼ਤੇ ਦੋ ਵੀਡੀਓ ਆਪਾਂ ਪਾਇਆ ਕਰਾਂਗੇ ਆਪਣੇ ਚੈਨਲ ਤੇ। ਤੇ ਅੱਜ ਆਪਾਂ ਪਹੁੰਚ ਚੁੱਕੇ ਹਾਂ Malout Tractor Mandi, ਜਿਹੜੀ ਕਿ ਹਰ ਸੰਡੇ ਨੂੰ ਇਹ ਮੰਡੀ ਲੱਗਦੀ ਹੈ। ਉਹ ਬਠਿੰਡਾ ਚੌਂਕ ਹੈ ਜੀ ਸਾਹਮਣੇ, ਠੀਕ ਹੈ। ਤੇ ਆਹ ਸਿੱਧਾ ਰੋਡ ਜਾ ਰਿਹਾ ਜੀ ਬਠਿੰਡੇ ਨੂੰ, ਤੇ ਆਹ ਰੋਡ ਦੇ ਉੱਤੇ ਹੀ ਮੰਡੀ ਲੱਗਦੀ ਹੈ। ਤੇ ਆਪਾਂ ਹੁਣ ਉੱਥੋਂ ਟਰੈਕਟਰ ਦਾ ਤੁਹਾਨੂੰ ਰੇਟ ਤੇ ਮਾਡਲ ਦੱਸਦੇ ਹਾਂ। ਆਪਣੀ ਵੀਡੀਓ ਜੇਕਰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤੇ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਾਂ ਟਰੈਕਟਰ ਦੀ ਰਿਲੇਟਡ ਵੀਡੀਓ ਪਾਉਂਦੇ ਰਹਿੰਦੇ ਆਪਣੇ ਚੈਨਲ ਤੇ, ਤੇ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ, ਇਸ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਹ ਦੇਖੋ ਜੀ, 333 ਖੜਾ ਹੈ, ਪੰਜਾਬ ਨੰਬਰ ਹੈ, 13 ਮਾਡਲ, 2.5 ਲੱਖ ਰੁਪਏ ਡਿਮਾਂਡ ਹੈ। ਟਾਇਰ ਬਿਲਕੁਲ ਨਵੇਂ ਆ ਚਾਰੇ, ਤੇ ਨਾਲ 475, ਇਹਦੇ ਟਾਇਰ ਵੀ 90 95 ਪੈਸੇ, ਬਿਲਕੁਲ ਨਵੇਂ ਟਾਇਰ ਨੇ। 95 ਮਾਡਲ, 1,62,000 ਰੁਪਏ ਡਿਮਾਂਡ ਹੈ। ਤੇ ਆਹ 265, 265 ਹੈਗਾ ਜੀ ਮਾਡਲ ਆਪਣੇ 94 ਮਾਡਲ, 1,30,000 ਰੁਪਏ ਇਸ ਦੀ ਡਿਮਾਂਡ ਹੈ। ਅਗਲੇ ਟਾਇਰ ਅੱਧੇ ਕੁ ਹੈ, ਬੈਕ ਸਾਈਡ ਦੇ ਟਾਇਰ 25 ਕੁ ਪੈਸੇ। ਤੇ 20 275, ਇਹ 99 ਮਾਡਲ, 1,55,000 ਰੁਪਏ ਇਹਦਾ ਰੇਟ ਹੈ, ਟਾਇਰ ਅੱਧੇ। ਤੇ 855 ਆ ਗਿਆ ਸਵਰਾਜ ਦਾ, 13 ਮਾਡਲ, 4.5 ਲੱਖ ਰੁਪਏ ਡਿਮਾਂਡ ਹੈ। ਤੇ ਆ ਇੱਥੋਂ ਆਪਣੇ ਕਰਮਜੀਤ ਅੰਕਲ ਜੀ ਟਰੈਕਟਰ ਸਟਾਰਟ ਹੋ ਜਾਂਦੇ ਆ, ਆ ਸਵਰਾਜ ਤੋਂ ਲੈ ਕੇ। ਆ ਇਹਨਾਂ ਦੇ ਹੈਗੇ ਨੇ ਕੋਈ 9-10 ਟਰੈਕਟਰ ਖੜੇ ਅੱਗੇ ਤੱਕ। ਤੇ ਆਪਣੇ ਉਹ ਤੁਸੀਂ ਦੇਖੋ ਮਾਨ ਟਰੈਕਟਰ ਸੇਲ ਬਾਜ਼ਾਰ, ਨੰਬਰ ਆਪਾਂ ਤੁਹਾਨੂੰ ਦੋਨੇ ਲਾਤੇ ਆ। ਤੇ ਆਹ ਟਰੈਕਟਰ ਆਪਣੇ ਕਰਮਜੀਤ ਅੰਕਲ ਜੀ ਦੇ ਨੇ ਜਿਹੜੇ ਤੁਹਾਨੂੰ ਦਿਖਾ ਰਹੇ ਆਪਾਂ। 855, 13 ਮਾਡਲ, 4.5 ਲੱਖ ਰੁਪਈਆ। ਤੇ ਟਾਇਰ ਵੀ ਵਧੀਆ ਪਏ ਆ, 70 ਤੋਂ 80 ਪੈਸੇ ਟਾਇਰ ਪਏ ਆ। ਡਬਲ ਲਿਫਟ ਪੰਪ ਹੈ, 4 ਸਟਾਰ ਰਿਵਰਸ PTO, centre gear. ਤੇ 575 ਡਬਲ ਕਲੱਚ। ਤੇ ਇਹ 2000 ਮਾਡਲ ਹੈ ਜੀ, 2,20,000 ਰੁਪਏ ਦੀ ਇਹਦੀ ਡਿਮਾਂਡ ਹੈ। ਤੇ ਰੰਗ ਪੇਂਟ ਦਾ ਓਰੀਜਨਲ ਹੈ ਸਾਰਾ। ਤੇ ਅੱਗੇ ਆ ਗਿਆ ਜੀ 730 ਸੋਨਾਲੀਕਾ, PB 22 number, ਆਪਣੇ ਫਾਜ਼ਿਲਕਾ ਦਾ ਲੋਕਲ ਨੰਬਰ ਹੈ। ਮਾਡਲ ਦੇਖੋ ਤੁਸੀਂ 2015, ਨੰਬਰ ਪੰਜਾਬ, 2,60,000 ਰੁਪਏ ਦੀ ਡਿਮਾਂਡ ਹੈ। ਤੇ ਟਾਇਰਾਂ ਦੀ ਗੱਲ ਕਰੀਏ, 70 ਤੋਂ 75 ਪੈਸੇ ਟਾਇਰ ਪਏ ਹੈ। ਤੇ 855 ਆ ਗਿਆ, ਬਿਲਕੁਲ ਹੀ ਨਵਾਂ ਮਾਡਲ ਹੈਗਾ ਜੀ 2018, 5,95,000 ਰੁਪਏ ਡਿਮਾਂਡ ਹੈ। ਇਹਦੇ ਨਾਲ ਦੇ ਟਾਇਰ ਹੋਣੇ ਆ 100%, ਗੁੱਡਈਅਰ ਦੇ ਟਾਇਰ ਨੇ ਚਾਰੇ। ਤੇ ਇਹਨਾਂ ਕੋਈ ਜਿਹੜੇ ਆਪਾਂ ਤੁਹਾਨੂੰ ਅੱਜ ਦੇ ਮੰਡੀ ਦੇ ਟਰੈਕਟਰ ਦਿਖਾ ਰਹੇ ਹਾਂ, ਕੋਈ ਵੀ ਟਰੈਕਟਰ ਦਾ ਰੇਟ ਜਿਹੜਾ ਫਿਕਸ ਨਹੀਂ ਹੁੰਦਾ। ਤੁਸੀਂ ਜੇਕਰ ਆਪਣੀ ਵੀਡੀਓ ਦੇਖ ਕੇ ਆਓਗੇ, ਤੁਹਾਨੂੰ ਹਰ ਟਰੈਕਟਰ ਦੇ ਵਿੱਚੋਂ 25-30 ਹਜ਼ਾਰ ਰੁਪਏ ਲੈਸ ਮਿਲੂਗੀ, ਤੇ ਉਸ ਹਿਸਾਬ ਨਾਲ ਤੁਸੀਂ ਆਪਣੀ ਵੀਡੀਓ ਦੇਖ ਕੇ ਆ ਸਕਦੇ ਹੋ। ਤੇ ਸੋਨਾਲੀਕਾ ਦਾ RX ਆ ਗਿਆ, PB 11 number ਹੈ, 12 ਮਾਡਲ ਹੈ, ਰੇਟ ਇਹਦਾ ਹੈਗਾ 3,70,000 ਰੁਪਈਆ।
ਚੈੱਕ ਕਰੋ ਕੰਡੀਸ਼ਨ। ਬੈਕ ਸਾਈਡ ਦੇ ਟਾਇਰ ਲਗਭਗ 80 ਤੋਂ 85 ਪੈਸੇ ਪਏ ਆ 16 ਦੇ, ਅਗਲੇ 7 ਜਾਂ 16 ਵਾਲੇ ਉਹ ਵੀ 80 ਤੋਂ 85 ਪੈਸੇ ਟਾਇਰ ਹੈਗੇ ਨੇ। Double lift pump, side gear.
ਆਹ ਲਾ
ਤੇ ਆਪਣੇ ਅੰਕਲ ਜੀ ਆ ਚੁੱਕੇ ਆ, ਉਹ ਆਪਣੇ ਦੱਸਣਗੇ 3602 ਬਾਰੇ। ਅੰਕਲ ਜੀ, ਇਹ ਦੱਸੋ ਕਿਹੜਾ ਮਾਡਲ ਹੈ?
ਇਹ 19 ਮਾਡਲ ਹੈ ਜੀ।
19 ਮਾਡਲ ਤੇ ਨੰਬਰ
ਨੇੜੇ ਕਰਦੇ ਮੈਨੂੰ ਫੜਾ, ਮੈਂ ਜਿਹੜੀ ਬੋਲਣ ਵਾਲੀ ਹੈ।
ਤੇ ਨੰਬਰ ਕਿੰਨੇ, ਨੰਬਰ ਕਿੱਥੋਂ ਦਾ ਅੰਕਲ ਜੀ?
ਨੰਬਰ ਇਹਦਾ HR ਆ, ਪਰ NOC ਲੈ ਕੇ ਦੇਵਾਂਗੇ। 3 ਸਪੀਡ ਆ।
3 ਸਪੀਡ, ਠੀਕ ਹੈ।
ਹਾਂਜੀ, ਡਬਲ ਡਿਸਟ੍ਰੀਬਿਊਟਰ ਟੌਪ ਮਾਡਲ ਟਰੈਕਟਰ ਆ।
ਤੇ ਤੁਸੀਂ 525 ਰੇਟ ਲਿਖਿਆ ਅੰਕਲ ਜੀ, ਕਿੰਨੇ ਦਾ ਛੱਡੋਗੇ ਆ?
ਹਾਂਜੀ, ਇਹ 5 ਲੱਖ ਰੁਪਏ ਦੇ ਦਾਂਗੇ।
ਪੂਰੇ 5 ਦਾ, 25,000 ਰੁਪਏ ਛੂਟ, ਠੀਕ ਹੈ। ਟਾਇਰ ਨਵੀਂ ਹੈ ਨਾ ਚਾਰੇ?
ਨਵੇਂ ਨਵੇਂ ਜਮਾ ਬੋਲੋ ਤੇ ਚਾਰੇ ਨਵੇਂ।
ਠੀਕ ਹੈ। ਤੇ 750 ਇਹਦੇ ਬਾਰੇ ਦੱਸੋ।
ਇਹ ਹੈਗਾ 14 ਮਾਡਲ, 4,25,000 ਰੁਪਏ ਰੇਟ ਆ।
ਹਾਂਜੀ, 425 ਰੇਟ ਹੈ ਤੇ
4,15,000 ਦਾ ਨੇ ਮੌਕੇ ਤੇ ਕਰ ਲਾਂਗੇ।
415, ਠੀਕ ਹੈ।
16 ਮਾਡਲ ਆ।
2016 ਮਾਡਲ 855।
ਹਾਂ, ਰਾਜਸਥਾਨ ਦਾ ਨੰਬਰ ਆ, ਜੇ ਕਿਸੇ ਰਾਜਸਥਾਨ ਦੇ ਭਰਾ ਨੇ ਲੈ ਕੇ ਜਾਣਾ ਉਹ ਸਿੱਧੇ ਨਾ ਹੋ ਜੂ।
ਤੇ ਜੇਕਰ ਪੰਜਾਬ ਵਾਲੇ NOC, ਠੀਕ ਹੈ।
ਪੰਜਾਬ ਵਾਲੇ ਨੂੰ NOC ਮਿਲ ਜੂਗੀ, ਹਰਿਆਣੇ ਵਾਲੇ ਨੂੰ NOC ਮਿਲ ਜੂ।
ਤੇ ਇਹਦਾ ਰੇਟ ਕਿੰਨਾ ਅੰਕਲ ਜੀ?
ਇਹਦਾ 5 ਲੱਖ ਰੁਪਇਆ ਰੇਟ ਆ। ਅਗਲੇ ਟਾਇਰ ਜਮਾ ਨਵੇਂ, 75 80 ਪੈਸੇ MRF ਦੇ ਟਾਇਰ।
ਠੀਕ ਹੈ। ਤੇ ਆ 5 ਲੱਖ ਰੇਟ ਕਿੰਨਾ ਛੱਡੋਗੇ ਇਹਨੂੰ?
ਇਹ 'ਚ ਛੱਡ ਦਾਂਗੇ ਜੀ ਕੋਈ 20,000 ਰੁਪਏ ਛੱਡ ਦਾਂਗੇ, 4,80,000।
480 ਦਾ, ਠੀਕ ਹੈ। 20,000 ਰੁਪਏ ਦੇ ਛੋਟ ਹੋ ਗਈ। ਤੇ ਅਰਜੁਨ ਆ ਗਿਆ 555, ਇਹ PB 05 ਹੈ, ਠੀਕ ਹੈ।
ਇਹ ਪੰਜਾਬ ਨੰਬਰ ਆ ਜੀ। ਹਾਂਜੀ, 11 ਮਾਡਲ ਆ ਜੀ।
ਇਹ 11 ਮਾਡਲ, 365 ਡਿਮਾਂਡ ਹੈ।
ਹਾਂਜੀ,
ਤੇ ਇਹ ਕਿੰਨਾ ਛੱਡੋਗੇ?
ਇਹ 3,40,000 ਦਾ ਦੇ ਦਾਂਗੇ ਜੀ।
35,000 ਰੁਪਏ ਛੂਟ, ਠੀਕ ਹੈ।
ਬਸ ਐਂ ਵੀ ਬਾਹਲਾ ਲੰਮਾ ਚੌੜਾ ਫਰਕ ਨਹੀਂ, ਬੰਦਾ ਆਊਗਾ ਫੇਰ ਹੀ ਆਊਗਾ ਨਾ, ਇੰਨੇ ਵਾਲੀ ਗੱਲ ਕਿ ਜੇ ਆਪਾਂ ਰੇਟ ਹੀ ਆਪਾਂ ਦੁੱਗਣਾ ਤਿੱਗਣਾ ਮੰਗਾਂਗੇ ਫਿਰ ਕੌਣ ਆਊਗਾ?
ਹਾਂਜੀ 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 ਹਾਂਜੀ।
ਹਾਂ ਅਗਲੇ।
3,65,000 ਰੁਪਏ ਡਿਮਾਂਡ ਹੈ, 3.35 ਦੇ ਦੋਗੇ।
ਹਾਂ, ਇੱਕ ਆਪਣੇ ਕੋਲ ਟਰੈਕਟਰ ਅਰਜਨ ਨੋਵਾ ਖੜਾ।
ਉਹ ਅਰਜੁਨ ਨੋਵੋ ਖੜੋ ਹੋਵੇ, ਆਪਾਂ ਤੁਹਾਨੂੰ ਦਿਖਾਵਾਂਗੇ, ਪਹਿਲੇ ਇਹਦੀ ਗੱਲ ਕਰ ਲਈਏ।
ਹਾਂ ਹਾਂ, ਬਸ ਠੀਕ ਆ, ਆਪਣੇ ਆਹੀ ਟਰੈਕਟਰ।
ਅੱਛਾ, ਅਰਜੁਨ ਤੱਕ ਸੀ ਆਪਣੇ, ਠੀਕ ਹੈ।
ਹਾਂ, ਨੰਬਰ ਬੋਲ ਸੀ ਆਪਣਾ
ਨੰਬਰ ਆਪਾਂ ਤੁਹਾਨੂੰ ਦੋਨੇ ਲਾਏ ਹੋਏ ਅੰਕਲ ਜੀ ਦੇ।
8737704656 ਵਾਲਾ ਦੇ।
ਹਾਂਜੀ ਹਾਂਜੀ, ਉਹ ਵੀ ਲਾਤਾ। ਤੇ ਫਾਰਮ ਟਰੱਕ 45 ਆ ਗਿਆ, 2007 ਮਾਡਲ, 2,40,000 ਰੁਪਏ ਇਸ ਦੀ ਡਿਮਾਂਡ ਹੈ। ਆਹ ਦੇਖੋ ਤੁਸੀਂ ਕੰਡੀਸ਼ਨ। ਉਹ ਜਿਹੜੇ ਆਪਾਂ 33 ਤੋਂ ਸਟਾਰਟ ਹੋਏ ਸੀ, 33 ਤੋਂ ਲੈ ਕੇ ਤੇ ਆਹ ਅਰਜੁਨ ਤੱਕ ਅੰਕਲ ਜੀ ਦੇ ਟਰੈਕਟਰ ਸੀ ਆਪਣੇ ਕਰਮਜੀਤ ਦੇ, ਮਾਨ ਟਰੈਕਟਰ ਵਰਕਸ਼ਾਪ। ਤੇ ਨੰਬਰ ਆਪਾਂ ਤੁਹਾਨੂੰ ਲਾਏ ਹੋਏ ਸੀ। ਇਹ ਜਿਹੜਾ 45 ਹੈਗਾ, ਇਹ ਆਪਣੇ ਆ ਗਏ ਜੀ MST tractor. ਇੱਕ ਆ 45 ਤੇ ਆ ਦੋ ਖੜੇ ਟਰੈਕਟਰ ਤੇ ਇੱਕ ਆ ਖੜਾ। ਇਹ ਚਾਰ ਟਰੈਕਟਰ ਹੈਗੇ ਨੇ MST tractor ਵਾਲਿਆਂ ਦੇ, ਆਪਣੇ ਜਗਮੀਤ ਵੀਰੇ ਦੇ। ਤੇ ਨੰਬਰ ਆਪਾਂ ਤੁਹਾਨੂੰ ਲਾ ਦਿੰਦੇ ਹਾਂ। ਨੰਬਰ ਇਹਨਾਂ ਦਾ ਹੈਗਾ 96464 70473। ਆਹ ਦੋਨੇ ਟਰੈਕਟਰ ਤੇ ਆ ਦਿਖਾਉਂਦੇ ਆਪਾਂ ਤੁਹਾਨੂੰ ਚਾਰੇ ਟਰੈਕਟਰ। ਆਹ ਤੁਹਾਨੂੰ ਦੱਸਤਾ ਸੀ ਆਪਾਂ, ਇਹ ਹੈਗਾ ਜੀ 7 ਮਾਡਲ, 240 ਡਿਮਾਂਡ ਹੈ ਇਸਦੀ। ਟਾਇਰ ਵੀ ਤੁਸੀਂ ਦੇਖੋ, ਇਹਦੇ ਟਾਇਰ ਵੀ ਵਧੀਆ ਪਏ ਆ, ਅੱਧੇ ਨਾਲੋਂ ਜ਼ਿਆਦਾ ਟਾਇਰ ਨੇ, 70 75 ਪੈਸੇ ਟਾਇਰ ਪਏ ਆ 13 ਦੇ। ਤੇ ਇੱਕ ਆ ਫਾਰਮ ਜਿਹਾ ਖੜਾ, ਇਹ ਸ਼ਾਇਦ ਸਿੰਗਲ ਕਲੱਚ ਹੋਣਾ, 97 ਮਾਡਲ, 1,65,000 ਰੁਪਏ ਇਹਦੀ ਡਿਮਾਂਡ ਹੈ। ਆਹ ਦੇਖੋ ਤੁਸੀਂ ਕੰਡੀਸ਼ਨ ਇਹਦੀ ਵੀ, ਇਹਦੇ ਵੀ ਟਾਇਰ ਲਗਭਗ 60 65 ਪੈਸੇ ਪਏ ਆ ਚਾਰੇ।
ਤੇ ਆਹ ਸਾਹਮਣੇ ਖੜਾ ਜੀ ਸੋਨਾਲੀਕਾ ਦਾ 750, ਤੇ ਇਹ ਪਾਵਰ ਪਲੱਸ ਮਾਡਲ ਹੈ, ਪਾਵਰ ਸਟੀਅਰਿੰਗ, ਤੇਲ ਬ੍ਰੇਕ, ਸਾਈਡ ਗੇਅਰ, ਟੌਪ ਮਾਡਲ ਹੈ। ਇਹ ਮਾਡਲ 2019 ਹੈ। ਦੇਖੋ ਤੁਸੀਂ, 5,30,000 ਰੁਪਏ ਦੀ ਡਿਮਾਂਡ ਹੈ। ਨਾਲ ਦੇ ਟਾਇਰ ਨੇ ਚਾਰੇ ਤੇ ਵੇਟ ਲੱਗੇ ਹੋਏ ਆ, ਤੁਸੀਂ ਦੇਖੋ, ਬਹੁਤ ਹੀ ਸਾਂਭਿਆ ਹੋਇਆ ਟਰੈਕਟਰ ਹੈ। ਤੇ ਫਾਰਮਟਰੈਕ 60 ਆ ਗਿਆ ਅੱਗੇ, ਇਹ ਡਬਲ ਕਲੱਚ ਹੈ, 99 ਮਾਡਲ ਹੈ, ਰੰਗ ਪੇਂਟ ਦਾ ਸਾਰਾ ਓਰੀਜਨਲ ਟਰੈਕਟਰ ਹੈ ਤੇ ਇਹਦੀ ਡਿਮਾਂਡ ਹੈ ਜੀ 1,60,000 ਰੁਪਏ। ਤੇ ਟਾਇਰਾਂ ਦੀ ਗੱਲ ਕਰੀਏ, ਲਗਭਗ ਅੱਧੇ ਟਾਇਰ ਇਹਦੇ ਪਏ ਆ ਤੇ ਇੰਜਨ ਗੇਅਰ ਦਾ ਵੀ ਪੂਰਾ ਓਕੇ ਹੈ ਟਰੈਕਟਰ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੈਸੀ। ਮੈਸੀ ਆ ਗਿਆ 2011 ਮਾਡਲ, 7250, 255 ਇਹਦੀ ਡਿਮਾਂਡ ਹੈ। ਤੇ ਆਹ ਦੇਖੋ ਕੰਡੀਸ਼ਨ ਤੁਸੀਂ। ਤੇ ਆਹ ਆ ਗਿਆ ਜੀ ਆਪਣੇ 95 ਮਾਡਲ, 2-2.5 ਲੱਖ ਰੁਪਏ ਡਿਮਾਂਡ ਹੈ ਇਸਦੀ 95 ਮਾਡਲ ਦੀ। ਸਾਰਾ ਟਰੈਕਟਰ ਓਰੀਜਨਲ ਹੈ, ਉੱਤੋਂ ਤੁਸੀਂ ਦੇਖੋ। ਇਹ ਹੈਗਾ ਜੀ ਫੋਰਡ ਦਾ 3620। ਤੇ ਆਹ ਆ ਗਿਆ ਜੀ ਆਪਣੇ 2022 ਮਾਡਲ, 340 ਡਿਮਾਂਡ ਹੈ, ਪੰਜਾਬ ਨੰਬਰ ਹੈ। ਤੇ ਆਹ ਆ ਗਿਆ ਜੀ ਆਪਣੇ 855, ਲੋਕਲ ਨੰਬਰ ਹੈ ਇਹ ਟਰੈਕਟਰ, ਮਾਡਲ 2018, ਰੇਟ ਆ 5,70,000 ਰੁਪਈਆ। ਚਾਰੇ ਟਾਇਰ ਹੀ ਨਵੇਂ ਨੇ, ਅਗਲੇ ਰੇਡੀਅਲ ਪਾਏ ਹੋਏ ਨੇ ਤੇ ਬੈਕ ਸਾਈਡ ਤੇ ਜੇਕੇ ਦੇ ਨੇ, ਬਿਲਕੁਲ ਨਵੇਂ। ਤੇ ਆਹ ਸਵਰਾਜ ਦਾ ਆ ਗਿਆ ਜੀ 724, ਛੋਟੇ ਜ਼ਿਮੀਂਦਾਰਾਂ ਲਈ। ਅਗਲੇ ਟਾਇਰ ਇਹਦੇ ਨਵੇਂ ਨੇ ਤੇ ਬੈਕ ਸਾਈਡ ਦੇ ਟਾਇਰ 65 ਤੋਂ 70 ਪੈਸੇ ਨੇ। 2007 ਮਾਡਲ ਹੈ, 2 ਲੱਖ ਰੁਪਏ ਡਿਮਾਂਡ ਹੈ ਪੂਰੀ। ਤੇ ਬਾਕੀ ਤੁਸੀਂ ਚੈੱਕ ਕਰ ਲਓ। ਤੇ ਆਪਾਂ ਹੁਣ ਚੱਲਦੇ ਹਾਂ ਅੱਗੇ। 855 ਆ ਗਿਆ ਜੀ ਅੱਗੇ, 4 ਸਟਾਰ, ਤੇ ਇਸ ਤੇ ਮਾਡਲ ਤੇ ਰੇਟ ਲਿਖਿਆ ਨਹੀਂ ਹੋਇਆ। ਇੱਥੋਂ ਆਪਣੇ ਹੋ ਜਾਂਦੇ ਸਟਾਰਟ ਟਰੈਕਟਰ ਆਪਣੇ ਗੁਰਪ੍ਰੀਤ ਜੀ ਦੇ, ਗੁਰਪ੍ਰੀਤ ਅੰਕਲ ਦੇ ਟਰੈਕਟਰ ਤੋਂ ਸਟਾਰਟ ਹੋ ਜਾਂਦੇ ਆ, ਜਿਨ੍ਹਾਂ ਦੀ ਸ਼ਾਪ ਦਾ ਨਾਮ ਹੈਗਾ ਜੀ ਗਿੱਲ ਟਰੈਕਟਰ। ਨੰਬਰ ਇਹਨਾਂ ਦਾ ਤੁਹਾਨੂੰ ਆਪਾਂ ਲਾ ਦੇਣੇ ਆ ਪਹਿਲੇ ਆ, ਤੁਹਾਨੂੰ ਨੰਬਰ ਥੱਲੇ ਸ਼ੋ ਹੋ ਰਿਹਾ। ਟਰੈਕਟਰ ਦੇ ਰੇਟ ਤੇ ਮਾਡਲ ਜਿਨ੍ਹਾਂ ਦਾ ਨਹੀਂ ਲਿਖਿਆ ਹੁੰਦਾ, ਇਹਨਾਂ ਨੂੰ ਕਾਲ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਰੇਟ ਤੇ ਮਾਡਲ ਦੀ। 855 ਨੂੰ 969 ਵਾਲੇ ਮਰਗਾੜ ਪਾਏ ਹੋਏ ਆ ਤੇ ਚਾਰੇ ਟਾਇਰ ਹੀ ਨਵੇਂ ਨੇ, ਅਗਲੇ ਜੇਕੇ ਦੇ, ਪਿਛਲੇ ਐਮਆਰਐਫ ਦੇ। ਤੇ 744 2002 ਮਾਡਲ, ਇਹ ਮਿਲ ਜੂਗਾ ਪੂਰੇ 2 ਲੱਖ ਰੁਪਏ ਦਾ। ਤੇ ਅਗਰ ਦੇਖੋ ਤੁਸੀਂ, ਤੇ B275 ਉੱਚੀ ਟੈਂਕੀ ਵਾਲਾ, ਇਹ ਤਾਂ 8 ਮਾਡਲ ਹੈ, ਰੇਟ ਹੈ ਜੀ ਪੂਰਾ ਇਹਦਾ 2 ਲੱਖ ਰੁਪਈਆ 8 ਮਾਡਲ ਦਾ। ਇਹ ਸ਼ਾਇਦ ਆਪਣੇ ਬਾਹਰ ਦਾ ਨੰਬਰ ਜਾਂ ਫਿਰ ਆਰਜੇ ਨੰਬਰ ਹੋਣਾ ਇਹ ਟਰੈਕਟਰ, ਤੇ ਬਾਕੀ ਨੰਬਰ ਤੁਸੀਂ ਗੱਲ ਕਰ ਲਿਓ ਜੇ। ਚਾਰੇ ਟਾਇਰ ਹੀ ਨਵੇਂ ਆ ਟਰੈਕਟਰ ਦੇ, ਬੈਕ ਸਾਈਡ ਦੇ ਸੀਐਟ ਦੇ ਤੇ ਅਗਲੇ ਜੇਕੇ ਕੰਪਨੀ ਦੇ। 475 ਆ ਗਿਆ ਤੇ 475 ਦੀ 12 ਮਾਡਲ ਹੈ, 2,85,000 ਰੁਪਏ ਡਿਮਾਂਡ ਹੈ। ਟਾਇਰ ਇਹਦੇ 60 ਕੁ ਪੈਸੇ ਟਾਇਰ ਨੇ। ਤੇ ਆਹ 3610 ਆ ਗਿਆ, 88 ਮਾਡਲ, ਪੰਜਾਬ ਨੰਬਰ, 140 ਡਿਮਾਂਡ ਹੈ ਟਰੈਕਟਰ ਦੀ। ਟਾਇਰ ਲਗਭਗ 80 ਤੋਂ 85 ਪੈਸੇ, 90 ਪੈਸੇ ਕਹਿ ਸਕਦੇ ਹਾਂ ਆਪਾਂ ਟਾਇਰ, 90 ਪੈਸੇ ਟਾਇਰ ਘੱਟੋ ਘੱਟ ਪਏ ਆ, ਉਹ ਵੀ ਜੇਕੇ ਦੇ, ਅਗਲੇ ਸੀਐਟ ਦੇ। ਤੇ 475 ਫਿਰ ਆ ਗਿਆ, ਉੱਚੀ ਟੈਂਕੀ ਵਾਲਾ ਸਰਪੰਚ ਮਾਡਲ, ਇਹ 2005 ਮਾਡਲ ਹੈ, 220 ਦੀ ਡਿਮਾਂਡ ਕਰਦੇ ਆ। ਹਾਂ, ਚੈੱਕ ਕਰੋ। ਤੇ ਬੈਕ ਸਾਈਡ ਦੇ ਟਾਇਰ ਤੁਸੀਂ ਦੇਖੋ, ਘੱਟੋ ਘੱਟ 80 ਤੋਂ 90 ਪੈਸੇ ਟਾਇਰ ਪਏ ਆ, ਅਗਲੇ 70 ਕੇ ਪੈਸੇ। 220 ਡਿਮਾਂਡ ਹੈ 2005 ਮਾਡਲ ਦੀ। ਅੱਗੇ ਆ ਗਿਆ ਫਾਰਮ ਟਰੱਕ 60, 2002 ਮਾਡਲ, ਇਹਦੀ ਡਿਮਾਂਡ ਹੈ ਜੀ 1,80,000 ਰੁਪਈਆ। ਤੇ 475 13 ਮਾਡਲ, RJ number ਹੋਊਗਾ ਸ਼ਾਇਦ, 280 ਡਿਮਾਂਡ ਹੈ। ਤੇ ਆਪਾਂ ਹੋਰ ਟਰੈਕਟਰ ਤੁਹਾਨੂੰ ਦਿਖਾਉਂਦੇ ਹਾਂ ਅੱਗੇ, ਵੀਡੀਓ ਦੇ ਨਾਲ ਬਣੇ ਰਹੋ। ਅੱਗੇ ਆ ਗਿਆ ਜੀ ਸੋਨਾਲੀਕਾ 750 ਮਾਡਲ, 2005, 2,65,000 ਰੁਪਏ ਦੀ ਡਿਮਾਂਡ ਹੈ। ਆ ਕਰੋ ਕੰਡੀਸ਼ਨ ਚੈੱਕ। 14 ਦੇ ਟਾਇਰ ਨੇ BKT ਦੇ, ਘੱਟੋ ਘੱਟ 70 ਤੋਂ 80 ਪੈਸੇ। ਤੇ ਅਗਲੇ ਟਾਇਰ ਵੀ JK ਦੇ ਨੇ, ਉਹ ਘੱਟੋ ਘੱਟ 90 ਤੋਂ 95 ਪੈਸੇ ਪਏ ਆ। 5 ਮਾਡਲ ਦਾ ਰੇਟ ਹੈ ਜੀ 2,65,000 ਰੁਪਈਆ। ਤੇ 265 ਆ ਗਿਆ ਅੱਗੇ, ਇਹ ਹੈਗਾ ਜੀ 2005 ਮਾਡਲ, ਇਹਦਾ ਰੇਟ ਹੈ ਜੀ 2,25,000 ਰੁਪਈਆ। ਚਾਰੇ ਟਾਇਰ ਬਿਲਕੁਲ ਨਵੇਂ ਨੇ JK ਦੇ, 12 ਦੇ ਪਿਛਲੇ ਟਾਇਰ ਨੇ, ਅਗਲੇ 6 16 ਦੇ ਛੋਟੇ। ਤੇ ਫਾਰਮ ਟਰੱਕ 60 2004 ਮਾਡਲ, 2,45,000 ਰੁਪਏ ਇਹਦੀ ਡਿਮਾਂਡ ਹੈ। ਚਾਰੇ ਟਾਇਰ ਹੀ ਨਵੇਂ ਨੇ MRF company ਦੇ, ਦੇਖੋ ਤੁਸੀਂ, ਡਬਲ ਕਲੱਚ ਟਰੈਕਟਰ ਹੈ। ਤੇ ਨਾਲ ਨਿਊ ਹੋਲੈਂਡ 5500, ਨਿਊ ਹੋਲੈਂਡ 5500 ਆ ਗਿਆ ਅੱਗੇ, ਜਿਸਦੇ ਟਾਇਰ ਹੈਗੇ ਨੇ 60 ਤੋਂ 65 ਪੈਸੇ। ਨੰਬਰ ਇਹ ਪੰਜਾਬ ਹੈ, PB 30 Muktsar the, but ਇਸ ਦੇ ਰੇਟ ਤੇ ਮਾਡਲ ਲਿਖਿਆ ਨਹੀਂ ਹੋਇਆ, ਇਹਨੂੰ ਆਪਾਂ ਛੱਡ ਕੇ ਅਗਲੇ ਦੀ ਗੱਲ ਕਰਦੇ ਹਾਂ। ਆਇਸ਼ਰ ਦਾ 368 22 ਮਾਡਲ, 5,15,000 ਰੁਪਏ ਇਹਦੀ ਡਿਮਾਂਡ ਹੈ। ਤੇ ਟਾਇਰ ਵਗੈਰਾ ਸਾਰੇ ਨਾਲ ਦੇ ਨੇ, ਦੇਖੋ ਤੁਸੀਂ ਟਾਇਰਾਂ ਦੀ ਕੰਡੀਸ਼ਨ। ਤੇ ਇਹ ਟਰੈਕਟਰ ਤੇਲ ਬ੍ਰੇਕ ਸੈਂਟਰ ਗੇਅਰ ਦੇ ਵਿੱਚ 5 ਸਟਾਰ ਰੇਟਿੰਗ ਦੇ ਨਾਲ ਹੈ, top model, super plus model ਹੈ। ਤੇ ਇਹ ਆ ਗਿਆ ਜੀ ਅੱਗੇ ਸੋਨਾਲੀਕਾ ਦਾ 750 RX ਤੇ 24 ਮਾਡਲ।
ਆ ਟਰੈਕਟਰ ਵੇਚ ਆਪਣਾ ਯਾਰ, ਉਰੇ ਆ, ਉਰੇ ਆ ਯਾਰ, ਆ ਟਰੈਕਟਰ ਵੇਚ ਭੈਣ ਚੋ।
ਤੇ 24 ਮਾਡਲ ਦਾ ਰੇਟ ਹੈ ਜੀ 6,80,000 ਰੁਪਈਆ। ਕਿਹੜਾ ਕਹਿ ਰਹੇ ਹੋ?
5500।
ਅਜੇ ਤੱਕ ਟਰੈਕਟਰ ਖੁੱਲਿਆ ਨਹੀਂ, ਹਾਂਡੀ ਹੁੰਦੀ
ਇਹਦਾ ਤੁਸੀਂ ਰੇਟ ਮਾਡਲ ਕਿਉਂ ਨਹੀਂ ਲਿਖਿਆ?
ਲਿਖਣਾ ਆਏ ਤੇ।
ਕਿੰਨਾ ਮਾਡਲ ਹੈ ਇਹ?
ਇਹ 2008 ਮਾਡਲ ਹੈ,
ਇਹ 2008 ਮਾਡਲ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਹਾਲੇ ਪਹਿਲੇ, 8 ਮਾਡਲ ਦਾ, ਪੰਜਾਬ ਨੰਬਰ ਹੈ ਨਾ?
ਪੰਜਾਬ ਨੰਬਰ, 3,35,000, ਫਸਟ ਓਨਰ ਹੈ।
ਕਿ ਕਿੰਨਾ ਰੇਟ ਹੈਗਾ ਇਹਦਾ? ਫਸਟ ਓਨਰ, 335,
ਹਾਂ, ਅਜੇ ਤੱਕ ਟਰੈਕਟਰ ਖੁੱਲਿਆ ਨਹੀਂ, ਸਾਰੀ ਫੁੱਲ ਗਾਰੰਟੀ, ਜਮਾ ਸੀਲਡ।
ਸਾਰਾ ਸੀਲਡ ਹੈ। ਚਲੋ ਦੇਖਦੇ ਹਾਂ। ਦੇਖੋ ਤੁਸੀਂ, ਆਹ ਦੇਖੋ ਜੀ, ਪੂਰਾ ਸੀਲਡ ਟਰੈਕਟਰ ਹੈ, ਕਲੱਚ ਵਗੈਰਾ ਕਿਤੇ ਵੀ ਨਹੀਂ ਖੁੱਲਿਆ।
ਵੇਖ ਕਲੱਚ ਕਲੁੱਚ ਵੇਖ, ਟਾਪਾਂ ਟੂਬਾਂ ਟਾਪਾਂ।
ਬਾਕੀ ਆ ਟੂਬਾਂ ਦੀ ਕੰਡੀਸ਼ਨ ਦੇਖ ਲਓ। ਇਹ ਛੱਡਣਾ ਕਿੰਨੇ ਦਾ ਹੈ?
ਇਹ ਦੇ ਦਾਂਗੇ 3,10,000 ਦਾ।
3.10 ਦਾ।
ਹਾਂ,
ਲਓ ਜੀ, 25,000 ਰੁਪਏ ਛੂਟ ਇਹਦੇ ਤੋਂ, 3.35 ਡਿਮਾਂਡ ਹੈ, 3.10 ਦਾ ਆਪਣੇ ਨੂੰ ਮਿਲ ਜੂਗਾ ਟਰੈਕਟਰ। ਬਾਕੀ ਨੰਬਰ ਦੱਸਿਓ ਆਪਣਾ।
8283015910।
8283015910।
ਹਾਂਜੀ, ਸੁੱਖਾ ਜੀ,
ਨਾਮ ਕੀ ਹੈ? ਸੁੱਖਾ ਮੋਲਾ, ਮੋਲਾ ਪਿੰਡ ਹੈ ਬਾਈ ਸੁੱਖੇ ਦਾ।
ਮੋਲਾ।
ਤੇ ਕਾਲ ਕਰਕੇ ਤੁਸੀਂ ਆ ਜਾਓ, ਇਹ ਟਰੈਕਟਰ ਤੁਸੀਂ ਲੈ ਸਕਦੇ ਹੋ।
ਜਮਾਂ ਨਵਾਂ ਟਰੈਕਟਰ।
ਆ ਗਏ ਜੀ ਆਪਣੇ 735 ਅੱਗੇ, ਤੇ ਇਸ 'ਤੇ ਰੇਟ ਮਾਡਲ ਲਿਖਿਆ ਨਹੀਂ ਹੋਇਆ, ਤੇ ਆਪਾਂ ਅਗਲੇ ਦੀ ਗੱਲ ਕਰਦੇ ਹਾਂ 265 ਦੀ। ਇਸ 'ਤੇ ਵੀ ਮਾਡਲ ਰੇਟ ਲਿਖਿਆ ਨਹੀਂ ਹੈ। ਇਹ ਵੈਸੇ ਸੁੱਖੇ ਬਾਈ ਦੇ ਟਰੈਕਟਰ ਨੇ, ਉਹ ਜਿਹੜੇ ਸੋਨਾਲੀਕਾ 750 ਤੋਂ ਲੈ ਕੇ ਆ ਸਾਰੇ ਫਾਰਮ ਟਰੈਕ 60 ਤੱਕ ਤੁਸੀਂ ਗੱਲ ਕਰ ਸਕਦੇ ਹੋ। ਨੰਬਰ ਆਪਾਂ ਤੁਹਾਨੂੰ ਲਾਤਾ ਹੈ। ਇਹ RJ 10 number ਹੈ ਟਰੈਕਟਰ ਦਾ, ਫਾਰਮ ਟਰੈਕ 60 ਹੈਗਾ ਜੀ। ਇਹ 2006 ਮਾਡਲ ਹੈ। ਇਹਦੀ ਡਿਮਾਂਡ ਹੈ ਜੀ ਪੂਰੀ 2.5 ਲੱਖ ਰੁਪਈਆ। ਤੇ ਟਾਇਰਾਂ ਦੀ ਗੱਲ ਕਰੀਏ ਆਪਾਂ, ਬੈਕ ਸਾਈਡ ਦੇ ਟਾਇਰ ਲਗਭਗ 55 ਕੇ ਪੈਸੇ ਨੇ, 50-55 ਪੈਸੇ MRF ਦੇ 14 ਵਾਲੇ। ਤੇ ਅਗਲੇ 6-16 ਦੇ ਟਾਇਰ ਨੇ, ਉਹ ਘੱਟੋ ਘੱਟ 80 ਪੈਸੇ ਨੇ, ਉਹ JK company ਦੇ ਨੇ। ਤੇ ਆਹ ਤੁਸੀਂ ਦੇਖੋ, ਅੱਗੇ ਦੇਖੋ ਤੁਸੀਂ ਸਵਰਾਜ 855 2018 ਮਾਡਲ, 5,65,000 ਰੁਪਏ ਡਿਮਾਂਡ ਹੈ। ਤੇ 724 92 ਮਾਡਲ, 1,05,000 ਰੁਪਏ ਡਿਮਾਂਡ ਹੈ। ਤੇ 3630 2002 ਮਾਡਲ, 2,40,000 ਰੁਪਏ ਇਹਦੀ ਡਿਮਾਂਡ ਹੈ, 2,40,000 ਰੁਪਏ, 2002 ਮਾਡਲ ਹੈ। ਤੇ ਆਹ 265 99 ਮਾਡਲ ਹੈ, 1,55,000 ਰੁਪਏ ਰੇਟ ਹੈ, ਟਾਇਰ 45 ਇੱਕ ਪੈਸੇ। ਅੱਗੇ ਦੇਖੋ ਜੀ, ਆਹ ਖੜਾ 5911 98 ਮਾਡਲ, ਪੂਰਾ ਸਾਂਭਿਆ ਹੋਇਆ ਟਰੈਕਟਰ ਹੈ, ਪੰਜਾਬ ਨੰਬਰ ਹੈ, PB 03 ਬਠਿੰਡੇ ਦਾ, 98 ਮਾਡਲ, 2,60,000 ਰੁਪਏ ਰੇਟ ਹੈ ਇਹਦਾ। ਦੇਖੋ ਤੁਸੀਂ। ਤੇ DI 60 10 model, 3,15,000 ਰੁਪਏ। ਤੇ 2006 ਮਾਡਲ, 2,15,000 ਰੁਪਏ ਰੇਟ ਹੈ 265 ਦਾ। ਤੇ ਸਵਰਾਜ ਦਾ 855, ਇਹ 14 ਮਾਡਲ, 5,15,000 ਰੁਪਏ ਦਾ ਰੇਟ ਹੈ। ਤੇ 265 3 ਮਾਡਲ, 2,15,000 ਰੁਪਏ ਦਾ ਰੇਟ ਹੈ। ਤੇ ਮਲੋਟ ਮੰਡੀ ਤੁਹਾਨੂੰ ਜੀ ਟਰਾਲੀ ਮਿਲ ਜਾਂਦੀ ਹੈ, ਤੁਸੀਂ ਦੇਖੋ ਆਹ ਟਰਾਲੀ ਹੈ ਜੀ।
ਇਹ ਤੁਹਾਨੂੰ ਮਿਲ ਜੂਗੀ ਜੀ ਟਰਾਲੀ ਆਪਣੇ ਇੱਥੇ, ਰੇਟ 1,40,000 ਰੁਪਏ ਰੇਟ ਹੈ, ਲਿਫਟ ਵਾਲੀ ਟਰਾਲੀ ਹੈ। ਅੱਗੇ ਆ ਗਿਆ ਜੀ ਆਈਸ਼ਰ ਦਾ 485, 2020 ਮਾਡਲ, 20 ਮਾਡਲ ਲਿਖਿਆ ਹੋਇਆ ਜੀ, ਰੇਟ ਲਿਖਿਆ ਨਹੀਂ ਹੋਇਆ। ਬਾਕੀ ਤੁਹਾਨੂੰ ਨੰਬਰ ਮੈਂ ਥੱਲੇ ਲਾਤਾ, 9853702200, ਜਗਮੀਤ ਨਾਮ ਹੈ ਜੀ। ਤੇ ਇਹ ਨੰਬਰ 'ਤੇ ਕਾਲ ਕਰਕੇ ਤੁਸੀਂ ਟਰੈਕਟਰ ਦਾ ਰੇਟ ਪੁੱਛ ਸਕਦੇ ਹੋ। ਮਾਡਲ ਇਹ 20 ਹੈਗਾ ਤੇ ਰੇਟ ਲਿਖਿਆ ਨਹੀਂ ਹੋਇਆ। ਤੇ 575 2010 ਮਾਡਲ, 2,52,000 ਰੁਪਏ ਰੇਟ ਹੈ ਇਸਦਾ। ਅੱਧੇ ਟਾਇਰ ਨੇ ਚਾਰੇ, ਕੰਡੀਸ਼ਨ ਚੈੱਕ ਕਰੋ। ਤੇ ਆਪਣੇ 744 2014 ਮਾਡਲ ਹੈ, 3,80,000 ਰੁਪਏ ਦੀ ਡਿਮਾਂਡ ਹੈ। ਤੇ ਫਾਰਮ ਟਰੈਕ ਅੱਗੇ ਖੜਾ ਹੈ, 2010 ਮਾਡਲ, ਰੇਟ ਇਹਦੇ ਤੇ ਵੀ ਨਹੀਂ ਲਿਖਿਆ ਹੋਇਆ। ਤੇ ਉਹ ਅੱਗੇ ਮਹਿੰਦਰਾ ਖੜਾ ਜੀ, ਉਹ 2008 ਮਾਡਲ ਹੈ, 2 ਲੱਖ ਰੁਪਏ ਰੇਟ ਹੈ ਉਹਦਾ। RJ number ਹੈ, RJ ਜਾਂ ਫਿਰ ਪੰਜਾਬ। ਤੇ
ਨੰਬਰ ਮੇਰਾ ਲਾਈ।
ਲਾਇਆ ਤੁਹਾਡਾ, ਲਾਇਆ ਲਾਇਆ, 9853702200 ਨਾ?
985337 ਹਰਮੀਤ ਝੋਰੜ।
0200, ਹਾਂ ਪਤਾ ਮੈਨੂੰ। ਹਾਂ, ਚੋੜ ਪਿੰਡ ਹੈਗਾ, ਲਾਤਾ।
ਫੋਟੋ ਵੀ ਲਾ ਦੇ ਮੇਰੀ।
ਲੋ ਫੋਟੋ।
ਹਰਮੀਤ ਸਿੰਘ, ਪਿੰਡ ਝੋਰੜ।
ਠੀਕ ਹੈ, ਓਕੇ। ਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਰੇ ਦੇ ਸਾਰੇ ਆਈਸ਼ਰ ਸਿੰਗਲ, ਸੱਤ ਅੱਠ ਟਰੈਕਟਰ ਖੜੇ ਆ। ਆ ਤੁਸੀਂ ਦੇਖੋ, ਸਭ ਤੋਂ ਪਹਿਲੇ 2009 ਮਾਡਲ ਹੈ, ਚੈੱਕ ਕਰੋ ਕੰਡੀਸ਼ਨ, 1,56,000 ਰੁਪਏ ਰੇਟ ਹੈ 2009 ਮਾਡਲ ਦਾ। ਅਗਲੇ ਟਾਇਰ ਬਿਲਕੁਲ ਹੀ ਗੋਲ ਨੇ ਤੇ ਪਿਛਲੇ ਟਾਇਰ ਘੱਟੋ ਘੱਟ ਅੱਧੇ ਪਏ ਆ। ਤੇ ਆਹ ਦੇਖੋ ਤੁਸੀਂ, ਐਕਸਟਰਾ ਮਾਡਲ ਹੈ, 2009 ਮਾਡਲ, 156 ਡਿਮਾਂਡ ਹੈ। ਤੇ ਆਹ ਜੈਡ ਪੱਤੀ ਵਾਲਾ ਆ ਗਿਆ 92 ਮਾਡਲ, 1,05,000 ਰੁਪਏ ਦਾ ਰੇਟ ਹੈ, ਨੰਬਰ PB 11। ਤੇ ਨਾ ਨੀਲਾ ਆ ਗਿਆ 91 ਮਾਡਲ, 110। ਤੇ ਆਹ ਦੇਖੋ ਤੁਸੀਂ 12 ਮਾਡਲ, 1,70,000 ਰੁਪਈਆ। ਤੇ ਆਹ 94 ਮਾਡਲ, 1,25,000 ਰੁਪਈਆ। ਦੇਖੋ ਤੁਸੀਂ ਜੈਡ ਪੱਤੀ ਵਾਲਾ ਪੀਲੇ ਪੰਚਰ ਟਰੈਕਟਰ ਹੈ ਤੇ ਟਾਇਰ 30 ਕੁ ਪੈਸੇ। ਤੇ 241, ਇਹ 2008 ਮਾਡਲ, 165। ਆਹ ਦੇਖੋ ਤੁਸੀਂ ਟਰੈਕਟਰ। ਤੇ ਉਹ 96 ਮਾਡਲ, 96 ਮਾਡਲ, 1,30,000 ਰੁਪਏ ਦਾ। ਨੰਬਰ ਆਪਾਂ ਤੁਹਾਨੂੰ ਲਾਤਾ ਥੱਲੇ। ਤੇ ਆਹ ਸਾਰੇ ਸਾਰੇ ਆਈਸ਼ਰ ਨੇ, ਦੇਖੋ ਤੁਸੀਂ, ਕੋਈ ਵੀ ਆਈਸ਼ਰ ਐਕਸਲੈਂਡਰ ਲੈਣਾ ਹੈ ਕਿਸੇ ਛੋਟੇ ਜ਼ਿਮੀਂਦਾਰ ਨੇ ਤੇ ਗੱਲਬਾਤ ਤੁਸੀਂ ਕਰ ਸਕਦੇ ਹੋ, ਨੰਬਰ ਤਾਂ ਆਪਾਂ ਤੁਹਾਨੂੰ ਲਾਇਆ ਹੋਇਆ। ਲੋ ਜੀ, ਆ ਗਿਆ ਜੀ ਅਰਜੁਨ। ਅਰਜੁਨ ਜੀ ਮਾਡਲ ਹੈਗਾ 2011, 3,60,000 ਰੁਪਏ ਡਿਮਾਂਡ ਹੈ ਇਹਦੀ। ਫਾਈਬਰ ਲੱਗੀ ਹੋਈ ਹੈ ਤੇ ਮਿਊਜ਼ਿਕ ਸਿਸਟਮ ਲੱਗਿਆ। ਇਹ ਹੈਗਾ ਜੀ ਅਰਜੁਨ 605 DI ultra 1। ਤੇ ਨਾਲ ਆ ਗਿਆ ਜੀ ਸੋਨਾਲੀਕਾ 750, 2022 ਮਾਡਲ, ਬਿਲਕੁਲ ਹੀ ਬ੍ਰੈਂਡ ਨਿਊ ਨਵਾਂ। ਨੰਬਰ ਸਰਕਾਰੀ ਪਲੇਟਾਂ ਲੱਗੀਆਂ, PB 53 Malout ਦਾ ਨੰਬਰ ਹੈ ਲੋਕਲ। ਤੇ ਚਾਰੇ ਟਾਇਰ ਬਿਲਕੁਲ ਨਾਲ ਦੇ ਨੇ। ਤੇ 2022 ਮਾਡਲ ਦਾ ਰੇਟ ਹੈ ਜੀ ਆਪਣੇ 6,25,000 ਰੁਪਈਆ ਰੇਟ ਹੈ 22 ਮਾਡਲ ਦਾ। ਤੇ 724 2010 ਮਾਡਲ ਹੈ ਤੇ 2,30,000 ਰੁਪਏ ਇਸ ਦਾ ਰੇਟ ਹੈ। ਟਾਇਰ ਅੱਧੇ ਨਾਲੋਂ ਜ਼ਿਆਦਾ ਪਏ ਆ ਟਰੈਕਟਰ ਦੇ, ਦੇਖੋ ਤੁਸੀਂ। ਆ 4 ਸਟਾਰ ਆ ਗਿਆ 855, 17 ਮਾਡਲ, 5.5 ਲੱਖ ਰੁਪਏ ਰੇਟ ਹੈ ਤੇ ਨੰਬਰ HR ਹਰਿਆਣੇ ਦਾ। ਤੇ ਫਿਰ ਆ ਗਿਆ ਸੋਨਾਲੀਕਾ 55 ਕੈਟਾਗਰੀ ਦੇ ਵਿੱਚ 750 ਮਲਟੀ ਸਪੀਡ 3 ਸਪੀਡ ਦੇ ਵਿੱਚ, 21 ਮਾਡਲ, 6.5 ਲੱਖ ਰੁਪਇਆ ਰੇਟ ਹੈ। ਟਾਇਰ ਤੁਸੀਂ ਦੇਖੋ, ਬਿਲਕੁਲ ਹੀ ਨਵੇਂ ਟਾਇਰ ਨੇ ਚਾਰੇ। 475 ਇਹ ਮਾਡਲ ਹੈਗਾ ਜੀ 2009, 2009 ਮਾਡਲ ਦਾ ਰੇਟ ਹੈ 2,60,000 ਰੁਪਈਆ। ਟਾਇਰ ਨਵੇਂ ਨੇ ਚਾਰੇ। ਤੇ ਆ 843 ਸਵਰਾਜ ਦਾ XM 2011 model, 2 lakh ਰੁਪਈਆ ਰੇਟ ਆ ਇਹਦਾ 11 ਮਾਡਲ ਦਾ। ਆ ਚੈੱਕ ਕਰੋ, ਟਾਇਰ ਅੱਧੇ ਕੁ ਨੇ। ਤੇ ਸਟੈਂਡਰਡ ਆ ਗਿਆ 335 DI, ਕੋੜਾ ਬੈਂਪਰ ਲੱਗਿਆ ਹੋਇਆ, ਛਤਰੀ ਲੱਗੀ ਹੈ। 2008 ਮਾਡਲ ਦਾ ਰੇਟ ਹੈ ਜੀ ਪੂਰੇ 2 ਲੱਖ ਰੁਪਈਆ। ਦੇਖੋ ਕੰਡੀਸ਼ਨ ਚੈੱਕ ਕਰੋ ਤੁਸੀਂ। ਤੇ 265 ਇਹ ਬਿਲਕੁਲ ਲਾਸਟ ਟਰੈਕਟਰ ਹੈ, 2002 ਮਾਡਲ, 1,70,000 ਰੁਪਏ ਇਸ ਦਾ ਰੇਟ ਹੈ। ਟਾਇਰ ਘੱਟੋ ਘੱਟ 80 ਪੈਸੇ ਪਏ ਆ ਟਰੈਕਟਰ ਦੇ ਤੇ ਮਾੜੀ ਮੋਟੀ ਟੱਚਿੰਗ ਹੋਈ ਹੈ ਇਹਦੇ ਸ਼ੋਅ ਤੇ। ਬਾਕੀ ਇੰਜਨ ਗੇਅਰ ਦਾ ਤੇ ਥੱਲੋਂ ਰੰਗ ਪੇਂਟ ਦਾ ਸਾਰਾ ਓਰੀਜਨਲ ਹੈ। ਲੋ ਜੀ, ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ ਮਲੋਟ ਮੰਡੀ ਦੀ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ ਹੈ। ਜੇ ਵੀਡੀਓ ਵਧੀਆ ਲੱਗੀ ਹੈ ਤੇ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਅਤੇ ਆਪਣੀ ਵੀਡੀਓ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਅੱਗੇ ਹੋਰ ਆਪਣੇ ਚੈਨਲ ਤੇ ਟਰੈਕਟਰ ਰਿਲੇਟਡ ਵੀਡੀਓ ਦੇਖਣ ਲਈ। ਤੇ ਆਪਾਂ ਹੁਣ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।